ਹਾਂਜੀ, ਕੀ ਹਾਲ ਚਾਲ ਆ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ vlog ਦੇ ਵਿੱਚ। ਆਪਾਂ ਥੋੜਾ ਜਿਹਾ ਅੱਜ ਕੀਤਾ ਸੀ ਲੇਟ ਸ਼ੁਰੂ vlog। ਹਾਂ ਵੀ ਮੁੰਡਿਆ, ਠੀਕ ਆ?
ਠੀਕ ਆ।
ਅੰਗੜਾਈਆਂ ਜਿਹਾ ਕਦੋਂ ਲਈ ਜਾਂਦਾ?
ਐ ਕਰ ਫਿਰ।
ਜਾ ਆਲੂ ਵਾਲੇ ਪਰੌਂਠੇ ਖਾ ਕੇ ਹਟਿਆ ਮੈਨੂੰ ਲੱਗਦਾ, ਦੇਖ ਲੈ ਮੁੰਡਾ।
ਮੇਰੀ ਗੱਲ ਸੁਣ, ਪਰੌਂਠੇ ਤਾਂ ਤੂੰ ਖਾ ਲਿਆ, ਹੁਣ ਗੰਨੇ ਦਾ ਰਸ ਪਿਲਾ।
ਨਹੀਂ ਸਾਲਿਆ।
ਉਹ ਦੇ
क्या बात है सर, क्या बात है सर, क्या बात, ये बात है।
ਨਾਲੇ ਬਾਈ ਦੀ ਬੋਣੀ ਕਰਾ। ਯਾਰ ਸਹੀ ਕਹਿ ਰਿਹਾ।
ਲੋ ਵੀ ਮਿੱਤਰੋ, ਮਿਲਦਾ ਤੁਹਾਨੂੰ ਅੱਗੇ ਜਾ ਕੇ, ਦਿਖਾਉਂਦੇ ਆ ਕੀ।
ਉਹ ਦੇਖ ਗੱਪਾ ਵੀ ਕਹਿੰਦਾ।
ਲੋ ਜੀ, ਮੁੰਡੇ ਆਏ ਡਿਸਪਲੇ ਲੈਣ।
ਉਹ ਸਭ ਚੈੱਕ ਕੀਤੇ ਹੋਏ ਆ।
ਠੀਕ ਆ, ਸਹੀ ਆ। ਹਾਂ, ਤੂੰ ਆਏ ਖੜਾ ਬਸ।
ਤੂੰ ਯਾਰ ਰੇਟ ਪੁੱਛ ਕੇ ਲੈ
ਸੋਚਦਾ ਸੀਗਾ ਮੈਂ।
ਕੀ ਸੋਚਦਾ
ਕੇ ਗਿਆ ਪਹਿਲਾਂ?
ਹੈ
ਕੀ ਸੋਚਦਾ ਜੀ?
ਕੌਣ ਨਹੀਂ, ਭੁੱਖ ਲੱਗੀ ਆ, ਸਾਰਾ ਰੋਟੀ ਖਾਣੀ ਆਲੂ ਵਾਲੀ ਘਰੇ ਬਣੀ ਨੀ
ਮੈਨੂੰ ਨਹੀਂ ਪਤਾਗਾ ਉਹਨਾਂ।
ਲੋ ਵੀ ਮੁੰਡਿਓ, ਮੁੰਡੇ ਕਹਿੰਦੇ ਲੰਗਰ ਪਾਣੀ ਖਾ ਕੇ ਤੇ ਹੋ ਗਿਆ ਹੁਣ ਚਾਲੇ ਪਾਉਣ ਨੂੰ।
ਹੈ। ਕਿੰਨੇ? ਬਸ ਠੀਕ ਆ, ਬਾ ਆਉਣਾ ਵੀ ਨਹੀਂਗਾ।
ਤੈਨੂੰ ਕਰਾਤਾ ਤਿਆਰ ਤੇ ਆਪਾਂ ਆਈ ਫਿਰਦੇ ਆ, ਦੇਖ ਲਓ। ਹਾਂ, ਤੂੰ ਤਿਆਰ ਹੋ ਕੇ ਆ ਗਿਆ।
ਉਹ ਚੱਲ ਵੇ ਆਈ।
ਲਓ ਜੀ, ਮੁੰਡੇ ਆ ਗਏ ਸੀ ਅੱਜ ਸੰਡੇ ਇੰਜੋਏ ਕਰਨਾ, ਕਹਿੰਦੇ ਪੈਸੇ ਪੂਸੇ ਕਢਾਉਣ।
ਉਹ ਯਾਰ ਉਹਨੂੰ ਨਹੀਂ ਪਤਾ ਲੱਗਦਾ ਤਾਂ ਮੈਂ ਜਾਂਦਾ ਨਾਲ ਉਹਨੂੰ।
ਚਲ ਆਇਆ ਚੱਲੀਏ, ਆਪਾਂ ਦੇਖ ਕੇ ਆਈਏ, ਆ ਜਾ। ਲਓ ਜੀ, ਦੇਖਦੇ ਆ ਮੁੰਡਾ ਆਪਣਾ ਖੜਾ ਅੰਦਰ ਪੈਸੇ ਕਢਾਈ ਜਾਂਦਾ। ਉਹ ਹਾਂ ਵੀ ਸਿੰਘ, ਅੱਜ ਤਾਂ ਪਾਰਟੀ ਹੋ ਗਈ।
ਮੈਨੂੰ ਪਤਾ ਤੈਨੂੰ ਨਹੀਂ ਪਿੰਨ ਭਰਨਾ ਆਉਂਦਾ ਗਾ, ਮੈਂ ਦੱਸ ਦਿੰਦਾ
ਸਾਰਾ ਕੁਝ ਹੁੰਦਾ।
ਕੀ ਕਾ ਕੀ।
ਉਹ ਲੈ ਦੇ ਲੈ। ਲਓ ਜੀ, ਆਪਾਂ ਆ ਗਏ ਸੀਗੇ ਗਰਾਊਂਡ 'ਚ ਖੇਡਣ, ਟਾਈਮ ਪਾਸ ਹੁੰਦਾ ਨਹੀਂ ਸੀਗਾ ਤੇ ਮੈਂ ਕਿਹਾ ਚਲੋ ਆਪਾਂ ਖੇਡ ਆਈਏ। ਖੇਡ ਖੂਡ ਕੇ ਮੈਚ ਮੂਚ ਲਾ ਕੇ ਮਿਲਦੇ ਆ। ਆਪਣਾ ਦੂਸਰਾ ਬੰਦਾ ਚਲਿਆ ਗਿਆ ਕਿਤੇ ਅੱਜ ਬਾਹਰ, ਉਹਨਾਂ ਵੀ ਮਿਲਾਉਂਦੇ ਤੁਹਾਨੂੰ ਸ਼ਾਮ ਨੂੰ ਆਏ ਨਾ ਉਹਨੇ। ਚਲੋ ਮਿਲਦੇ ਆ ਤੁਹਾਨੂੰ ਖੇਡ ਖੂਡ ਕੇ, ਦਿਖਾਉਂਦੇ ਆ ਜਾਂ ਕੀ ਸੀਨ ਆ, ਜਿੱਤਦੇ ਆ ਕਿ ਆਪਾਂ ਹਾਰਦੇ ਆ। ਠੀਕ ਆ। ਲਓ ਜੀ, ਉਦੋਂ ਬਾਅਦ ਆਪਾਂ ਮੈਚ ਮੂਚ ਲਾਇਆ, ਖੇਡੇ ਵਧੀਆ। ਆਪਾਂ ਆ ਗਏ ਸੀ ਖੇਡਣ ਤੇ ਆਪਾਂ ਨੂੰ ਪਏ ਅੱਜ, ਤੁਹਾਨੂੰ ਸਹੀ ਦੱਸੀਏ, ਝੂਠ ਨਹੀਂ ਬੋਲਦੇ, ਆਪਾਂ ਨੂੰ ਘੱਟੋ ਘੱਟ ਵੀਹ ਪੱਚੀ ਰਨ ਪੈ ਗਏ ਆ। ਆਪਾਂ ਕੋਸੇ ਜਿਹੇ ਹੋ ਕੇ ਖੜੇ ਆ ਹੁਣ ਪਿੱਛੇ ਨੂੰ। ਤੇ ਚਲੋ ਦਿਖਾਉਂਦੇ ਆ ਮੈਚ, ਤਾਂ ਵੈਸੇ ਆਪਾਂ ਹੁਣ ਹਾਰਦੇ ਹੀ ਪਏ ਆ। ਲਓ ਵੀ ਮਿੱਤਰੋ, ਆਪਾਂ ਹੋ ਗਏ ਸੀ ਫ੍ਰੀ ਖੇਡ ਖੂਡ ਕੇ, ਆਪਣਾ ਮਿਲਿਆ ਯਾਰ, ਮਿਲ ਗਿਆ ਆਪਾਂ ਨੂੰ ਅੱਜ ਉਹ ਦੂਜਾ ਜਾਦੂ। ਹੋਰ ਕਹਿਵਾ ਸਿੰਘ, ਸੈਟਾਂ ਪੂਰੀ ਗੱਲਬਾਤ ਓਕੇ ਆ, ਦੇਖਦਾ ਨਹੀਂ ਹੁਣ ਤਾਂ। ਠੀਕ ਆ, ਗੱਲ ਛੱਡਦਾ ਹੈ ਪੂਰੀ। ਕੀ ਕੀ ਲੈਣਾ
ਚਾਹ ਚਾਹ ਪੁੱਛ ਲਾ, ਮੈਂ ਕਿਹਾ ਹੈਗੀ ਆ ਬਾਈ ਨੂੰ।
ਯਾਰ? ਤੁਸੀਂ ਆਪ ਤਾਂ ਇਹੋ ਜਿਹਾ ਕੋਈ ਖਾਣੇ ਹੀ ਖਾਂਦੇ, ਤੁਸੀਂ ਮੈਨੂੰ ਵੀ ਖਵਾ ਦਿੰਦੇ ਨਾਲ।
ਉਹ ਨਹੀਂ, ਕੁਛ ਨਹੀਂ ਹੁੰਦਾ ਅੱਜ।
ਕੀ ਅੱਜ ਕੀ ਹੈ?
ਅੱਜ ਸੀ ਐਮ ਆ, ਚੀਟ ਮੀਲ।
ਸੀ ਐਮ। ਅੱਛਾ।
समझ रहे हो? समझ रहे हो आप? समझ रहे हो ना?
ਅੱਛਾ, ਨਾ ਵੀਰੇ, ਤੁਹਾਡੀ ਹੋਈ ਆ, ਤੁਹਾਡੀ ਹੋਈ, ਸਾਡੀ ਤਾਂ ਕੌਣ ਨਹੀਂ।
ਸਮਝਿਆ ਕਰੋ। ਸੀਐਮ ਅੱਜ ਅੱਜ ਸੀਐਮ ਦੀ ਸੁਣਨੀ ਆ।
ਲਓ ਜੀ, ਟਾਈਮ ਨੋਟ ਕਰ ਲਓ, ਟਾਈਮ ਹੋ ਗਏ, ਕਿੰਨਾ ਟਾਈਮ ਹੋ ਗਿਆ ਦੇਖਿਆ ਆਪਦੇ ਫੋਨ ਤੇ ਮਾੜਾ ਜਿਹਾ।
ਯਾਰ ਇਹਨਾਂ ਨੇ ਘੜੀ ਹੋਈ ਨਹੀਂ ਲਾਈਟ ਉਹ ਲਾਈ ਆ।
ਟਾਈਮ ਨੋਟ ਕਰ ਲਓ ਕਿੰਨਾ ਵਾ, ਸਾਢੇ ਪੰਜ ਹੋ ਗਏ ਤੇ ਹੁਣ ਨੌ ਵਜੇ ਤੱਕ ਇਹ ਬੰਦੇ ਨੇ ਖਾਈ ਹੋਈ ਜਾਣਾ, ਖਾਈ ਹੋਈ ਜਾਣਾ,
ਉੱਥੇ ਸਵਾ ਪੰਜ ਹੋਏ।
ਅੱਛਾ।
ਦੇਖੀ ਜਾਇਓ ਬਸ ਤੁਸੀਂ ਇਹਦੇ।
ਚਾਹ ਕਿਆ ਤੁਹਾਨੂੰ?
ਉਹ ਲੈ ਚਾਹ ਤਾਂ ਪਈ ਆ
ਅੱਛਾ ਜੀ, ਚਾਹ ਵੀ ਪੀਣੀ ਆ ਨਾਲ।
ਬਾਈ, ਬਾਹਰ ਆਈ ਜਾਂਦੀ ਤਾਂ।
ਲਓ ਜੀ, ਵਾਰਮ ਅਪ ਹੋ ਗਿਆ ਸ਼ੁਰੂ। ਕੀ ਕਹਿਣਾ ਚਾਹੇਗਾ ਇਹਦੇ ਬਾਰੇ?
ਇਹਦਾ ਰਾਖਸ਼ ਖਾਈ ਹੀ ਜਾਣਾ ਇਹਨੇ।
ਹੈਂ?
ਰਾਖਸ਼ ਆਇਆ ਤਾਂ ਖਾਈ ਹੀ ਜਾਣਾ ਇਹਨੇ।
ਪਾਣੀ ਰੱਖੀ, ਪਾਣੀ ਪਾਣੀ ਪੀਣਾ।
ਇਹ ਹੁਣ ਅੰਦਰ ਹੀ ਡਿੱਗੀ ਜਾਣਾ ਸਾਰਾ।
ਲੈ ਪਾਣੀ ਕੌਣ ਪੀਂਦਾ ਹੁੰਦਾ ਨਾਲ?
ਆ ਗੱਪੇ ਨੇ ਰਖਵਾਲੀ ਤੇ ਰੱਖਿਆ ਤਾਂ ਸੁੱਤਾ ਪਿਆ ਵਾ। ਉੱਠ ਓਏ।
ਉਹ ਆ ਦਾ
ਓਏ ਆ ਤੁਸੀਂ, ਓਏ ਓਏ ਆ ਗਈ ਆ ਓਏ।
ਓਏ
ਗੱਲ ਭਰਾਵਾ, ਭਰਾਵਾ ਸ਼ਾਮ ਦੇ ਛੇ ਵਜੇ ਆ, ਸਵੇਰ ਦੇ ਨਹੀਂ।
ਸੁੱਤਾ ਨਹੀਂ।
ਆਹ ਤੁਸੀਂ ਰਖਵਾਲੀ ਤੇ ਗੱਲ ਤਾਂ ਸੁਣ, ਆਹ ਤੁਸੀਂ ਰਖਵਾਲੀ ਤੇ ਰੱਖਿਆ ਆਪ ਸੁੱਤਾ।
ਆ ਇਹਦਾ ਹੋ ਗਿਆ, ਉੱਠ ਓਏ।
ਇਹ ਕੀ ਗੱਲ? ਏ ਉਹ ਜਾਂਦਾ ਹੀ ਬਸ ਦੇਖੀ ਜਾਓ ਤੁਸੀਂ ਗਾਂਹ ਹੁੰਦਾ ਕੀ ਅੱਗੇ ਅੱਗੇ।
ਦੇਖੀ ਚੱਲੋ ਬਸ।
ਕਿਵੇਂ ਆ? ਲਓ ਮਿੱਤਰੋ, ਹੁਣ ਆ ਗਏ ਸੀ ਆਪਾਂ ਚਿਕਨ ਚੁਕਨ ਖਾਣ। ਚਿੰਦੇ ਕਹਿੰਦੇ ਚਿਕਨ ਖਾ ਕੇ ਆਉਣਾ। ਆਹ ਦੇਖ ਲਓ, ਰੋਕੋ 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 ਰੋਕੋ, ਓਏ ਓਏ ਓਏ, ਤੇਰੀ ਮਾਂ ਨੀ ਬੰਦੇ ਰਗੜਦਾ।
ਧੰਨ ਜ਼ਿਆਦਾ ਹੀ ਆ, ਇੱਥੇ ਆ ਕੇ ਖੜ ਜਾ ਕਰੀਏ, ਨਾਲੇ ਦਿਹਾੜੀ ਮਿਲ ਜਾ ਕਰੀਏ।
ਇਹ ਠੀਕ ਆ, ਸਹੀ ਆ। ਹੋਰ ਕੀ ਹੋ ਗਿਆ ਏ?
ਗਰਮ ਆ ਗੱਪੇ।
ਲਓ ਵੀ ਸਿੰਘ ਹੋ ਗਏ ਸ਼ੁਰੂ। ਪਿਆ ਕਿਵੇਂ ਖਾਂਦਾ, ਹੌਲੀ ਖਾਲਾ ਕੋਈ ਮਗਰ ਪਿਆ
ਉਹ ਲੜ ਪਏ ਦੇਖ ਓਏ, ਉਹ ਲੜ ਪਏ।
ਹੈ। ਉਹ ਹੋ ਗਿਆ, ਓਏ ਹੋ ਗਿਆ ਸ਼ੁਰੂ ਹੋ ਗਿਆ।
ਓਏ ਯਾਰ ਹੋਈ ਜਾਣ ਦੇ ਯਾਰ, ਉਹਨਾਂ ਤੋਂ ਆਪਾਂ
ਏ ਏ ਏ ਵੜਦੇ ਦੰਦੀ ਏ ਏ ਓ ਜਾਂਦਾ ਈ, ਓ ਜਾਂਦਾ ਈ।
ਉਹ ਕਰਦਾ।
ਕਿਸੇ ਭੁੱਖੇ ਨੂੰ ਰਜਾਇਆ ਏ ਤੇ ਦੱਸ ਖਾਂ, ਰਾਹ ਚੋਂ ਰੋੜੇ ਨੂੰ ਹਟਾਇਆ ਏ ਤੇ ਦੱਸ ਖਾਂ, ਕਦੀ ਜ਼ਖਮੀ ਕਿਸੇ ਦਾ।
ਦੱਸੀ ਜਾਣਾ।
ਭੁਜੀਆ ਕਰਾ ਲਿਆ ਹੁਣ ਭੈਣ ਦਾ ਯਾਰ, ਬੇਇੱਜ਼ਤੀ ਹੋ ਜਾਣੀ ਆ।
ਕੀ ਹੋਇਆ?
ਸਾਰੇ ਭੁਜੀਆ ਕਰਾ ਲਿਆ ਭੈਣ ਦੀ, ਸਾਨੂੰ ਬੇਇੱਜ਼ਤੀ ਹੋ ਜਾਣੀ ਆ। ਸਾਰੇ ਕਹਿੰਦੇ ਹੁਣ ਵੀਡੀਓ ਹੀ ਆ ਕੇ।
ਆ ਵੇਖ ਲਈ ਆ ਬੰਦਾ।
ਓਏ ਓਏ, ਮਾਰਨਿੰਗ ਮਿਲਦੇ ਆ।
ਉਹ ਆਇਆ।
ਉਹ ਚਿਕਨ ਤਾਂ ਲੈ ਲਿਆ ਆਹ ਬੰਦੇ ਆ, ਇਹਨਾਂ ਨੇ ਪਹਿਲਾਂ ਉਹਨੂੰ ਫੋਨ ਫਾਨ ਲਾ ਕੇ ਸਮਾਨ ਸਮੂਨਾ ਖਵਾ- ਖਾਣ ਨੂੰ ਮੰਗਾ ਲਿਆ ਤੇ ਹੁਣ ਉਹਨੂੰ ਪੈਸੇ ਨਹੀਂ ਦਿੰਦੇ ਪਏ, ਉਹ ਤੇ ਹੁਣ ਉਡੀਕੀ ਜਾਂਦਾ। ਲਓ ਵੀ ਮਿੱਤਰੋ, ਇਹ ਕਹਿੰਦੇ ਬੰਦੇ ਹਟਦੇ ਨਹੀਂ, ਇਹ ਹੁਣ ਫੇਰ ਕੁਛ ਨਾ ਕੁਛ ਲੈ ਆਏ ਆ ਖਾਣ ਨੂੰ।
ਉਹ ਕੋਲ।
ਨੈਪਕਿਨ ਵੀ ਖਾਣੇ। ਚਲੋ ਠੀਕ ਆ ਮਿੱਤਰੋ, ਇੱਕ ਬੰਦਾ ਤਾਂ ਹੋ ਗਿਆ ਜੀ ਸਾਡਾ ਬਿਜ਼ੀ, ਤੇ ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਅਗਲੇ ਵਲੌਗ 'ਚ। ਬਾਏ ਕਰ ਦਿਓ ਵੀ ਸਾਰਿਆਂ ਨੂੰ। ਆਹ ਦੇ ਉਹ ਦੇ ਉਹ ਦੇਖ ਕਿਵੇਂ ਖਾਣ ਨੂੰ ਪੈਂਦੇ, ਦੇਖੋ। ਬਾਏ ਕਰੋ ਬਈ ਪਹਿਲਾਂ ਸਾਰੇ। ਬਾਏ। ਬਾਏ। ਠੀਕ ਆ ਮਿੱਤਰੋ, ਮਿਲਦੇ ਆ ਤੁਹਾਨੂੰ ਕੱਲ੍ਹ ਨੂੰ ਅਗਲੇ ਵਲੌਗ 'ਚ।